Praise the Lord, hallelujah. ਖੁਦਾ ਖੁਦਾ ਦਾ ਸ਼ੁਕਰ ਕਰਦੇ ਹਾਂ ਉਹਦੀ ਦਇਆ, ਉਹਦੀ ਮੁਹੱਬਤ ਦੇ ਵਾਸਤੇ। ਅੱਜ ਦੇ ਇਸ ਅੱਛੇ ਸਮੇਂ ਦੇ ਲਈ ਉਹਦੇ ਸ਼ੁਕਰਗੁਜ਼ਾਰ ਹਾਂ। ਔਰ ਪ੍ਰਭੂ ਦੇ ਫਜ਼ਲ ਦੇ ਨਾਲ ਜਿਵੇਂ ਅਸੀਂ ਸ਼ਾਰਟ ਮੈਸੇਜ ਪਿਛਲੇ ਦਿਨਾਂ ਤੋਂ ਸਿੱਖ ਰਹੇ ਹਾਂ, ਉਸੇ ਤਰ੍ਹਾਂ ਪ੍ਰਭੂ ਤੋਂ ਮੰਗਾਂਗੇ ਅੱਜ ਪ੍ਰਭੂ ਸਾਨੂੰ ਕਿਹੜੀ ਖੁਰਾਕ ਦੇਣ ਜਾ ਰਿਹਾ ਹੈ ਆਪਣੇ ਵਚਨ ਦੀ। ਲੂਕਾ ਦੀ ਅੰਜੀਲ, ਉਹਦਾ ਦੋ ਅਧਿਆਏ, ਉਹਦੀ ਪੱਚੀ ਆਇਤ ਵਿੱਚ ਇਸ ਤਰ੍ਹਾਂ ਲਿਖਿਆ, और देखो, यरूशलेम में शमौन नाम का एक मनुष्य था और वह मनुष्य धर्मी और भगत था और इसराइल की बाट जोह रहा था और पवित्र आत्मा उस पर था और पवित्र आत्मा से उसको ये खबर मिली थी कि जब तक तू प्रभु के मसीह को देख ना लेगा, तब तक तू मृत्यु को ना देखेगा। और वह आत्मा के सिखाने से मंदिर में आया और जब माता पिता उस बालक यीशु को भीतर लाए कि उसके लिए व्यवस्था की रीति के अनुसार करें, तो उसने उसे अपनी गोद में ले लिया और परमेश्वर का धन्यवाद करके कहा, हे स्वामी, अब तू अपने दास को अपने वचन के अनुसार शांति से विदा कर। ਸੋ ਪਿਆਰੇ ਅਜੀਜੋ, ਅਸੀਂ ਪੜ੍ਹਿਆ ਕਿ ਯਰੂਸ਼ਲਮ ਦੇ ਵਿੱਚ ਇੱਕ ਸ਼ਨ- ਸ਼ਮੌਨ ਨਾਮ ਦਾ ਇੱਕ ਇਨਸਾਨ ਸੀ। ਸ਼ਮੌਨ ਨਾਮ ਦਾ ਇੱਕ ਇਨਸਾਨ ਯਰੂਸ਼ਲਮ ਦੇ ਵਿੱਚ ਸੀ। ਇਹਦੇ ਬਾਰੇ ਲਿਖਿਆ, ਇਹ ਇਨਸਾਨ ਜਿਹੜਾ ਸੀਗਾ, ਇਹ ਧਰਮੀ ਅਤੇ ਭਗਤ ਸੀ। ਸੋ ਥੋੜੀ ਦੇਰ ਦੇ ਲਈ ਅਸੀਂ ਇਸੇ ਚੀਜ਼ ਤੇ ਵਿਚਾਰ ਕਰਨਾ ਹੈ, ਸਿਰਫ ਚਾਰ ਪੰਜ ਮਿੰਟ ਦੇ ਲਈ। ਇਹ ਧਰਮੀ ਸੀ ਤੇ ਖੁਦਾ ਦਾ ਭਗਤ ਸੀ। ਅੱਜ ਅਸੀਂ ਅਗਰ ਗੌਰ ਕਰੀਏ, ਆਪਣੇ ਆਲੇ ਦੁਆਲੇ ਵੇਖੀਏ ਤੇ ਬੜੀ ਇਹ ਔਖੀ ਗੱਲ ਹੋ ਜਾਂਦੀ ਹੈ ਕਿ ਕੋਈ ਧਰਮੀ ਮਿਲੇ ਤੇ ਜਾਂ ਕੋਈ ਭਗਤ ਮਿਲੇ। ਸੋ ਦੋਨੇ ਲੱਭਣੇ ਔਖੇ ਹੋ ਜਾਂਦੇ ਆ। ਲੇਕਿਨ ਐਸੀ ਵੀ ਗੱਲ ਨਹੀਂ ਹੈ ਕਿ ਧਰਮ ਦੀ ਜ਼ਿੰਦਗੀ ਜੀਣ ਵਾਲੇ ਨਹੀਂ ਆ ਲੋਕ ਸੰਸਾਰ ਦੇ ਵਿੱਚ ਜਾਂ ਭਗਤ ਲੋਕ ਨਹੀਂ ਆ। ਦੋਨੇ ਤਰ੍ਹਾਂ ਦੇ ਲੋਕ ਹੈਗੇ ਆ, ਪਰ ਬੜੇ ਮੁਸ਼ਕਲ ਦੇ ਨਾਲ ਲੱਭਦੇ ਆ। ਸੋ ਦੂਸਰੀ ਗੱਲ ਇਹਦੇ ਵਿੱਚ ਸਿੱਖਣ ਵਾਲੀ ਕੀ ਆ? ਇਹ ਖਾਲੀ ਧਰਮੀ ਨਹੀਂ ਸੀ।
ਤੀਸਰੀ ਗੱਲ ਕੀ ਆ? ਵੈਸੇ ਤੇ ਵਚਨ ਦੱਸਦਾ ਕੋਈ ਵੀ ਧਰਮੀ ਨਹੀਂਗਾ, ਕੋਈ ਵੀ ਨੇਕ ਨਹੀਂ, ਇੱਕ ਵੀ ਨਹੀਂ, ਸਾਰਿਆਂ ਨੇ ਪਾਪ ਕੀਤਾ ਤੇ ਪਰਮੇਸ਼ਰ ਦੀ ਮਹਿਮਾ ਤੋਂ ਰਹਿਤ ਆ। ਸੋ ਧਰਮੀ ਤੋਂ ਭਾਵ ਕਿ ਉਹ ਪਰਮੇਸ਼ਰ ਵਰਗਾ ਪਵਿੱਤਰ ਜਿਹੜਾ ਨਾ, ਉੱਦਾਂ ਦਾ ਕੋਈ ਨਹੀਂਗਾ, ਲੇਕਿਨ ਐਸੇ ਲੋਕ ਧਰਤੀ ਦੇ ਉੱਤੇ ਮੌਜੂਦ ਆ ਜਿਹੜੇ ਪਰਮੇਸ਼ਰ ਦੀ ਬਰਾਬਰੀ ਤੇ ਨਹੀਂ ਕਰ ਸਕਦੇ, ਪਰ ਪਰਮੇਸ਼ਰ ਦੇ ਵਚਨ ਅਨੁਸਾਰ ਜਿਹੜੇ ਜ਼ਿੰਦਗੀ ਜਿਉਂਦੇ ਆ, ਪਰਮੇਸ਼ਰ ਉਹਨਾਂ ਤੇ ਧਰਮੀ ਹੋਣ ਦੀ ਮੋਹਰ ਲਗਾਉਂਦਾ ਹੈ। ਸੋ ਜਿਵੇਂ ਅਸੀਂ ਪ- ਦੇਖਦੇ ਹਾਂ ਅਯੂਬ ਦੇ ਬਾਰੇ ਦੇ ਵਿੱਚ, ਪਰਮੇਸ਼ਰ ਨੇ ਸ਼ੈਤਾਨ ਨੂੰ ਪੁੱਛਿਆ, ਤੂੰ ਮੇਰੇ ਬੰਦੇ ਧਰਮੀ ਅਯੂਬ ਨੂੰ ਵੇਖਿਆ? ਸੋ ਇਹਦਾ ਮਤਲਬ ਸਿੱਧਾ ਸਿੱਧਾ ਹੈਗਾ ਕਿ ਪਰਮੇਸ਼ਰ ਹੀ ਧਰਮੀ ਠਹਿਰਾਉਂਦਾ ਹੈ। ਅਸੀਂ ਆਪਣੇ ਮੂੰਹ ਤੇ ਨਹੀਂ ਕਹਿ ਸਕਦੇ ਕਿ ਮੈਂ ਧਰਮੀ ਹਾਂ, ਪਰਮੇਸ਼ਰ ਠਹਿਰਾਉਂਦਾ ਆ। ਸੋ ਦੇਖਦੇ ਹਾਂ ਕਿ ਪਰਮੇਸ਼ਰ ਕਿਵੇਂ ਠਹਿਰਾਉਂਦਾ ਹੈ, ਜਦੋਂ ਅਸੀਂ ਉਹਦੀ ਰਜ਼ਾ ਦੇ ਵਿੱਚ ਚੱਲਦੇ ਹਾਂ, ਜਦੋਂ ਉਹਦੀ ਅਸੀਂ ਮਰਜ਼ੀ ਨੂੰ ਪੂਜਾ ਕਰਦੇ ਹਾਂ, ਜਦੋਂ ਅਸੀਂ ਉਹਦੇ ਹੁਕਮਾਂ, ਕਾਨੂੰਨਾਂ ਤੇ ਵਿਧੀਆਂ ਅਨੁਸਾਰ ਆਪਣੀ ਜ਼ਿੰਦਗੀ ਨੂੰ ਜਿਉਂਦੇ ਹਾਂ, ਜੋ ਜੋ ਕੁਛ ਉਹਨੇ ਕਿਹਾ ਉਹ ਉਹ ਕਰਦੇ ਹਾਂ, ਜਿਹੜੇ ਹੁਕਮ ਉਹਨੇ ਦਿੱਤੇ ਉਹਨਾਂ ਤੇ ਖੜ੍ਹੇ ਰਹਿੰਦੇ ਹਾਂ ਔਰ ਉਹਦੇ ਅਨੁਸਾਰ ਚੱਲਣ ਦਾ ਅਸੀਂ ਪੂਰਾ ਯਤਨ ਕਰਦੇ ਹਾਂ। ਔਰ ਜਦੋਂ ਪਰਮੇਸ਼ਰ ਵੇਖਦਾ ਆ ਕਿ ਪਾਪ ਤੋਂ ਨਫ਼ਰਤ ਤੇ ਧਾਰਮਿਕਤਾ ਦੇ ਨਾਲ ਮੁਹੱਬਤ ਕਰਦਾ ਹੈ, ਤੇ ਪਰਮੇਸ਼ਰ ਇਨਸਾਨ ਦੇ ਉੱਤੇ ਆਪ ਇਹ ਮੋਹਰ ਲਾਉਂਦਾ ਹੈ ਕਿ ਇਹ ਮੇਰਾ ਧਰਮੀ ਬੰਦਾ ਹੈ। ਜਿਵੇਂ ਵਚਨ ਦੇ ਅਸੀਂ ਪੜ੍ਹਦੇ ਹਾਂ ਕਿ ਨੂਹ ਦੇ ਬਾਰੇ ਵੀ ਲਿਖਿਆ ਕਿ ਪਰਮੇਸ਼ਰ ਨੇ ਨਿਗਾਹ ਕੀਤੀ, ਸਾਰਾ ਕੁਝ ਬੁਰਾ ਹੋ ਚੁੱਕਾ ਸੀ, ਲੇਕਿਨ ਫਿਰ ਵੀ ਇੱਕ ਬੰਦਾ ਸੀ ਆਪਣੇ ਪਰਿਵਾਰ ਸਮੇਤ ਜਿਹਦਾ ਨਾਮ ਨੂਹ ਸੀਗਾ, ਉਹ ਧਰਮੀ ਸੀ। ਸੋ ਇਹ ਇਹਦਾ ਮਤਲਬ ਸਿੱਧਾ ਸਿੱਧਾ ਹੈ ਕਿ ਧਰਤੀ ਟਿਕੀ ਹੀ ਇਸ ਕਰਕੇ ਹੋਈ ਹੈ ਕਿ ਧਰਤੀ ਦੇ ਉੱਤੇ ਧਰਮੀ ਹੈਗੇ ਨੇ ਔਰ ਉਹਨਾਂ ਦੀ ਵਜ੍ਹਾ ਕਰਕੇ ਹੀ ਪਰਮੇਸ਼ਰ ਆਪਣੇ ਕ੍ਰੋਧ ਨੂੰ ਅਜੇ ਭੇਜਦਾ ਨਹੀਂ ਪਿਆ, ਕਿਉਂਕਿ ਉਹ ਚਾਹੁੰਦਾ ਕਿ ਉਹਨਾਂ ਧਰਮੀਆਂ ਦੇ ਜੀਵਨ ਨੂੰ ਦੇਖ ਕੇ ਤੇ ਜੋ ਕੁਛ ਉਹ ਕਹਿੰਦੇ ਆ ਉਹਨੂੰ ਸੁਣ ਕੇ ਲੋਕ ਉਸ ਅਨੁਸਾਰ ਆਪਣਾ ਜੀਵਨ ਬਣਾ ਸਕਣ। ਸੋ ਇਹ ਬੰਦੇ ਦੀ ਖਾਸੀਅਤ ਕੀ ਹੈ? ਇਹ ਧਰਮੀ ਹੈ। ਸੋ ਕਈ ਲੋਕ ਧਰਮੀ ਹੁੰਦੇ ਆ, ਸੋ ਕਈ ਵਚਨ ਨੂੰ ਮੰਨਦੇ ਹੋਏ, ਜੀਵਨ ਨੂੰ ਧਰਮ ਦੀ ਰਾਹ ਤੇ ਚਲਾਉਂਦੇ ਹੋਏ ਪਰਮੇਸ਼ਰ ਦੇ ਅੱਗੇ ਆਪਣੇ ਆਪ ਨੂੰ ਇਸ ਤਰੀਕੇ ਦਾ ਪੇਸ਼ ਕਰ ਦਿੰਦੇ ਆ ਕਿ ਪਰਮੇਸ਼ਰ ਉਹਨਾਂ ਦੇ ਉੱਤੇ ਧਰਮੀ ਹੋਣ ਦੀ ਮੋਹਰ ਲਾ ਦਿੰਦਾ, ਕਿਉਂਕਿ ਵਚਨ ਕਹਿੰਦਾ ਕਿ ਇਹ ਮਨੁੱਖ ਕੌਣ ਸੀਗਾ? ਇਹ ਮਨੁੱਖ ਧਰਮੀ ਸੀ। ਇਹ ਵਚਨ ਦੱਸ ਰਿਹਾ ਹੈ। ਇਹਦਾ ਮਤਲਬ ਇਹਦੇ ਉੱਤੇ ਫਿਰ ਕੋਈ ਕਿੰਤੂ ਪਰੰਤੂ ਦਾ ਤਾਂ ਕੋਈ ਮਤਲਬ ਹੀ ਰਹਿ ਜਾਂਦਾ, ਰਹਿ ਹੀ ਨਹੀਂ ਜਾਂਦਾ। ਸੋ ਇਹ ਧਰਮੀ ਆ ਤੇ ਭਗਤ ਆ। ਸੋ ਧਰਮੀ ਹੋਣਾ ਤੇ ਭਗਤ ਹੋਣਾ ਇਹ ਦੋ ਅਲੱਗ ਗੱਲਾਂ ਆ। ਸੋ ਪਰਮੇਸ਼ਰ ਦੇ ਹੁਕਮਾਂ ਨੂੰ ਮੰਨਦੇ ਹੋਏ ਕੋਈ ਵੀ ਇਨਸਾਨ ਜਦੋਂ ਪਰਮੇਸ਼ਰ ਦੀ ਰਜ਼ਾ 'ਚ ਜੀਵਨ ਨੂੰ ਗੁਜ਼ਾਰਦਾ ਹੈ ਤੇ ਪਰਮੇਸ਼ਰ ਉਹਨੂੰ ਧਰਮੀ ਠਹਿਰਾ ਦਿੰਦਾ ਆ। ਲੇਕਿਨ ਇਹ ਭਗਤ ਵੀ ਆ। ਭਗਤ ਹੈਗਾ ਮਤਲਬ ਉਹਦੀ ਰਜ਼ਾ ਵਿੱਚ ਰਹਿ ਕੇ ਮਗਨ ਰਹਿਣ ਵਾਲਾ, ਮਤਲਬ ਜਿਹਨੂੰ ਇੱਧਰ ਉੱਧਰ ਦਾ ਕੋਈ ਮਤਲਬ ਹੀ ਮਤਲਬ ਹੀ ਨਹੀਂ ਹੈ। ਜਿੱਦਾਂ ਕਈ ਵਾਰੀ ਆਪਾਂ ਕੋਈ ਬੰਦਾ ਕਿਸੇ ਦੀ ਤਾਰੀਫ ਕਰਦਾ ਤਾਂ ਆਪਾਂ ਕਹੇ ਤੂੰ ਬੜਾ ਉਹਦਾ ਭਗਤ ਆ। ਸੋ ਭਗਤ ਤੋਂ ਭਾਵ ਆ ਵੀ ਜਿਹਦੇ ਜੀਵਨ ਦਾ ਹਿੱਸਾ ਹੀ ਪਰਮੇਸ਼ਰ ਬਣ ਗਿਆ ਆ, ਜਿਹਨੂੰ ਦੁਨੀਆ ਦੇ ਨਾਲ ਕੋਈ ਲੈਣਾ ਦੇਣਾ ਹੈ ਹੀ ਨਹੀਂਗਾ, ਉਹ ਜਿਹੜਾ ਰਾਸਤਬਾਜ਼ੀ ਦਾ ਜੀਵਨ ਜੀ ਰਿਹਾ ਆ, ਉਹ ਜਿਹੜਾ ਭਗਤ ਆ, ਭਗਤੀ ਦਾ ਜੀਵਨ ਜੀ ਰਿਹਾ ਆ, ਉਹਨੂੰ ਪਰਮੇਸ਼ਵਰ ਦੀ ਭਗਤੀ ਦੇ ਵਿੱਚ ਹੀ ਆਨੰਦ ਮਿਲਦਾ ਹੈ, ਉਹਨੂੰ ਪਰਮੇਸ਼ਵਰ ਦੀ ਭਗਤੀ ਕਰਨ ਦੇ ਵਿੱਚ ਹੀ ਖੁਸ਼ੀ ਮਿਲਦੀ ਆ ਔਰ ਉਹ ਪਰਮੇਸ਼ਵਰ ਦੀ ਭਗਤੀ ਤੋਂ ਸੱਜੇ ਖੱਬੇ ਜਾਣਾ ਹੀ ਚਾਹੁੰਦਾ ਚਾਹੁੰਦਾ ਨਹੀਂ ਆ। ਉਹ ਪਰਮੇਸ਼ਵਰ ਜਿੱਦਾਂ ਲਿਖਿਆ ਹੈ, ਜ਼ਬੂਰਾਂ ਦੇ ਵਿੱਚ ਲਿਖਿਆ ਆ, ਪਹਿਲੇ ਜ਼ਬੂਰ ਦੇ ਅਸੀਂ ਪੜ੍ਹਦੇ ਆ ਵੀ ਉਹ ਮਨੁੱਖ ਜਿਹੜਾ ਪਰਮੇਸ਼ਵਰ ਨੂੰ ਚੰਗਾ ਲੱਗਦਾ ਹੈ, ਉਹ ਮਨੁੱਖ ਧੰਨ ਆ, ਉਹ ਮਨੁੱਖ ਮੁਬਾਰਕ ਆ ਜਿਹੜਾ ਦਿਨ ਰਾਤ ਉਹਦੀ ਵਿਵਸਥਾ ਦੇ ਵਿੱਚ ਮਗਨ ਰਹਿੰਦਾ। ਸੋ ਜਿਹੜਾ ਇਸ ਤਰੀਕੇ ਦੇ ਨਾਲ ਮਗਨ ਰਹਿਣ ਵਾਲਾ ਬੰਦਾ ਆ, ਉਹਨੂੰ ਕਹਿੰਦੇ ਭਗਤ, ਜਿਹਨੂੰ ਪਰਮੇਸ਼ਵਰ ਦੀ ਵਿਵਸਥਾ ਤੋਂ ਉਰੇ ਪਰੇ ਕੁਛ ਦਿਖਾਈ ਦਿੰਦਾ ਦਿੰਦਾ ਨਹੀਂ ਆ। ਔਰ ਇਹੋ ਜਿਹੇ ਭਗਤ ਆ ਜਿਹੜੇ ਖੁਦਾ ਚਾਹੁੰਦਾ ਆ। ਆਹ ਸੰਸਾਰ ਦੇ ਵਿੱਚ, ਸੰਸਾਰ ਦੀਆਂ ਚੀਜ਼ਾਂ ਦੇ ਵਿੱਚ ਜਾਂ ਆਸ਼ੀਸ਼ਾਂ ਬਰਕਤਾਂ ਦੇ ਵਿੱਚ ਜਾਂ ਕੋਈ ਥੋੜ੍ਹਾ ਬਹੁਤਾ ਚੰਗਿਆਈ ਮਿਲ ਜੇ, ਇਹਨਾਂ ਚੀਜ਼ਾਂ ਵਿੱਚ ਖੁਸ਼ ਰਹਿਣ ਵਾਲਿਆਂ ਤੋਂ ਪਰਮੇਸ਼ਰ ਅਸੀਂ ਖੁਸ਼ ਹੋ ਸਕਦੇ ਹਾਂ। ਮੈਨੂੰ ਚੰਗਿਆਈ ਮਿਲੀ, ਮੈਂ ਖੁਸ਼ ਹੋ ਸਕਦਾ ਹਾਂ। ਮੈਨੂੰ ਬਰਕਤ ਮਿਲੀ, ਮੈਂ ਖੁਸ਼ ਹੋ ਸਕਦਾ ਹਾਂ। ਲੇਕਿਨ ਇਹਨਾਂ ਚੀਜ਼ਾਂ ਦੇ ਨਾਲ ਇਹ ਜ਼ਰੂਰੀ ਨਹੀਂ ਹੈ ਕਿ ਮੈਨੂੰ ਇਹ ਮਿਲ ਗਈ ਹੈ ਤੇ ਮੇਰੇ ਇਹਨਾਂ ਦੇ ਮਿਲਣ ਦੇ ਕਰਕੇ ਮੇਰਾ ਪਰਮੇਸ਼ਰ ਵੀ ਖੁਸ਼ ਹੈ, ਕਿਉਂਕਿ ਪਰਮੇਸ਼ਰ ਤੇ ਮੇਰੀ ਨੀਅਤ ਨੂੰ ਦੇਖਦਾ ਆ। ਪਰਮੇਸ਼ਵਰ ਉਹਨੂੰ ਵੀ ਦਿੰਦਾ ਹੈ ਜਿਹੜਾ ਨਾ ਤੇ ਧਰਮੀ ਹੈ ਤੇ ਨਾ ਹੀ ਉਹਦਾ ਭਗਤ ਆ। ਪਰਮੇਸ਼ਵਰ ਉਹਨੂੰ ਵੀ ਦਿੰਦਾ ਹੈ। ਸੋ ਲੇਕਿਨ ਉਹ ਆਪਣੇ ਜਦੋਂ ਧਰਮੀ ਨੂੰ ਕੁਛ ਦਿੰਦਾ ਨਾ, ਤੇ ਉਹ ਇਸੇ ਤਰੀਕੇ ਦੇ ਨਾਲ ਦਿੰਦਾ ਆ ਕਿ ਇਹ ਉਹਨਾਂ ਚੀਜ਼ਾਂ ਨੂੰ ਪਾ ਕੇ ਇਹ ਉਹਨਾਂ ਵਰਗਾ ਤੇ ਨਹੀਂ ਜਿਹੜੇ ਧਰਮੀ ਨਹੀਂ ਆ ਜਾਂ ਜਿਹੜੇ ਭਗਤ ਨਹੀਂ ਆ। ਸੋ ਜਦੋਂ ਉਹ ਸਾਰੀਆਂ ਆਸ਼ੀਸ਼ਾਂ ਬਰਕਤਾਂ ਜਿਹੜੀਆਂ ਕੁਧਰਮੀਆਂ ਕੋਲ ਵੀ ਆ ਤੇ ਉਹ ਧਰਮੀਆਂ ਨੂੰ ਵੀ ਦਿੰਦਾ, ਤੇ ਜਦੋਂ ਧਰਮੀ ਨੂੰ ਦਿੰਦਾ ਆ ਤੇ ਧਰਮੀ ਨੂੰ ਦੇਣ ਦੇ ਪਿੱਛੇ ਪਰਮੇਸ਼ਵਰ ਦੀ ਇੱਕ ਯੋਜਨਾ, ਇੱਕ ਪਲਾਨਿੰਗ ਹੁੰਦੀ ਹੈ। ਪਰਮੇਸ਼ਵਰ ਉਹਨਾਂ ਸਾਰੀਆਂ ਚੀਜ਼ਾਂ ਦੇ ਦੁਆਰਾ ਸਾਡੀ ਪਰਖ ਕਰਦਾ ਆ। ਪਰਖ ਤੋਂ ਭਾਵ ਇਹ ਬੜੀ ਵਾਰੀ ਦੱਸੀਦਾ, ਕਈ ਲੋਕੀ ਗਲਤ ਦਿਸ਼ਾ ਲੈ ਜਾਂਦੇ ਆ। ਸ਼ੈਤਾਨ ਵੀ ਪਰਖਦਾ ਆ ਤੇ ਪਰਮੇਸ਼ਵਰ ਵੀ ਪਰਖਦਾ ਆ, ਪਰ ਦੋਨਾਂ ਦੀ ਪਰਖ ਪਰਖ ਦੇ ਵਿੱਚ ਫਰਕ ਹੁੰਦਾ। ਪਰਮੇਸ਼ਵਰ ਬਦਨੀਤੀ ਦੇ ਨਾਲ ਨਹੀਂ ਪਰਖਦਾ। ਪਰਮੇਸ਼ਵਰ ਜਿਹਦੇ ਉੱਤੇ ਭਰੋਸਾ ਕਰਦਾ ਆ ਤੇ ਜਿਹਨੂੰ ਹੋਰ ਨਿਖਾਰਨਾ ਚਾਹੁੰਦਾ ਹੈ, ਜਿਹਦੀ ਗਵਾਹੀ ਬਣਾਉਣਾ ਚਾਹੁੰਦਾ ਹੈ, ਉਹਨੂੰ ਪਰਖਦਾ ਆ। ਉਹਦੀ ਨੀਅਤ ਉਹਨੂੰ ਹੋਰ ਨਿਖਾਰਨ ਦੀ ਹੁੰਦੀ ਜਦੋਂ ਪਰਮੇਸ਼ਵਰ ਪਰਖਦਾ ਆ। ਸੋ ਜਦੋਂ ਪਰਮੇਸ਼ਵਰ ਸਾਨੂੰ ਚੰਗੀਆਂ ਦਾਤਾਂ ਦੇ ਨਾਲ ਨਿਵਾਜਦਾ ਨਾ, ਤੇ ਉਹਦੇ ਨਾਲ ਨਾਲ ਫਿਰ ਪਰਮੇਸ਼ਵਰ ਸਾਨੂੰ ਪਰਖਦਾ ਹੈ, ਇਹ ਚੀਜ਼ਾਂ ਪਾ ਕੇ ਇਸ ਬੰਦੇ ਦੇ ਜੀਵਨ ਦੇ ਵਿੱਚ ਉਹਨਾਂ ਲੋਕਾਂ ਵਾਂਗੂ ਕੋਈ ਘਮੰਡ ਤੇ ਨਹੀਂ ਆ ਗਿਆ, ਇਹ ਕਿਤੋਂ ਲੀਹੋਂ ਤਾਂ ਨਹੀਂ ਲਹਿੰਦਾ, ਇਹ ਕਿਤੇ ਸੱਜੇ ਖੱਬੇ ਤੇ ਨਹੀਂ ਹੁੰਦਾ, ਇਹ ਹੁਣ ਇਹਨਾਂ ਚੀਜ਼ਾਂ ਦੇ ਵਿੱਚ ਹੀ ਤੇ ਕਿਤੇ ਮਗਨ ਰਹਿਣ ਵਾਲਾ ਤੇ ਨਹੀਂ ਹੋ ਗਿਆ। ਇਹ ਸ਼ਾਨੋ ਸ਼ੌਕਤ ਪਾ ਕੇ, ਸ਼ੋਹਰਤ ਪਾ ਕੇ, ਦੌਲਤ ਪਾ ਕੇ ਹੁਣ ਇਹ ਇਹਨਾਂ ਚੀਜ਼ਾਂ ਦੇ ਕਿਤੇ ਦੀਵਾਨਾ ਤੇ ਨਹੀਂ ਹੋ ਗਿਆ, ਇਹਨਾਂ ਚੀਜ਼ਾਂ ਦੇ ਕਿਤੇ ਭਗਤ ਤੇ ਨਹੀਂ ਬਣ ਗਿਆ। ਸੋ ਧਿਆਨ ਰੱਖਣਾ, ਇਹ ਜਿਹੜਾ ਬੰਦਾ ਨਾ, ਇਹ ਧਰਮੀ ਸੀਗਾ ਤੇ ਭਗਤ ਸੀਗਾ। ਇਹ ਭਗਤ ਇਸੇ ਤਰ੍ਹਾਂ ਦਾ ਸੀਗਾ ਵੀ ਇਹਨੂੰ ਹੋਰ ਚੀਜ਼ ਨਾਲ ਕੋਈ ਮਤਲਬ ਹੀ ਨਹੀਂ ਸੀ। ਇਹਦੀ ਤੇ ਇੱਕੋ ਹੀ ਖੁਆਇਸ਼, ਇੱਕੋ ਹੀ ਸੀ ਕਿ ਮੈਂ ਖੁਦਾ ਦੇ ਵਿੱਚ ਕਿਸੇ ਤਰ੍ਹਾਂ ਆਪਣੇ ਜੀਵਨ ਨੂੰ ਉਸ ਤਰ੍ਹਾਂ ਬਿਤਾਵਾਂ ਜਿਸ ਤਰ੍ਹਾਂ ਮੇਰਾ ਖੁਦਾ ਚਾਹੁੰਦਾ ਹੈ। ਤੇ ਇਹਨੇ ਆਪਣੇ ਜੀਵਨ ਨੂੰ ਉਸ ਤਰ੍ਹਾਂ ਰੱਖਣ ਦਾ ਪੂਰਾ ਯਤਨ ਕੀਤਾ, ਤਾਂਹੀਓ ਤੇ ਇਹਨੂੰ ਧਰਮੀ ਠਹਿਰਾਉਣ ਦਾ ਪਰਮੇਸ਼ਵਰ ਨੇ ਖਿਤਾਬ ਦਿੱਤਾ, ਇਹਨੂੰ ਧਰਮੀ ਠਹਿਰਾਇਆ। ਔਰ ਇਹ ਭਗਤ ਬਣ ਗਿਆ। ਜਦੋਂ ਖੁਦਾਵੰਦ ਖੁਦਾ ਨੇ ਇਹਦੇ ਉਹਨਾਂ ਸਾਰੇ ਕਰਮਾਂ ਨੂੰ ਦੇਖਿਆ ਤੇ ਇਹਨੂੰ ਖੁਦਾਵੰਦ ਖੁਦਾ ਨੇ ਚੁਣਿਆ, ਧਰਮੀਆਂ ਦੀ ਗਿਣਤੀ ਦੇ ਵਿੱਚ ਰੱਖਿਆ, ਤੇ ਇਹ ਐਸਾ ਭਗਤ ਬਣ ਗਿਆ ਕਿ ਇਹਨੂੰ ਹੁਣ ਕੁਝ ਵੀ ਸੰਸਾਰ ਦੇ ਨਾਲ ਮਤਲਬ ਨਹੀਂ ਆ। ਤੇ ਇਹਦੀ ਭਗਤੀ ਨੂੰ ਵੇਖਦਿਆਂ ਹੋਇਆਂ ਖੁਦਾ ਨੇ ਇਹਨੂੰ ਕੋਈ ਬਹੁਤ ਜ਼ਿਆਦਾ ਅਮੀਰ, ਬਹੁਤ ਜ਼ਿਆਦਾ ਧਨੀ ਜਾਂ ਬਹੁਤ ਜ਼ਿਆਦਾ ਦੌਲਤ ਸ਼ੋਹਰਤ ਨਹੀਂ ਦਿੱਤੀ, ਬਲਕਿ ਖੁਦਾ ਨੇ ਆਪਣੇ ਰੂਹ ਦੇ ਦੁਆਰਾ ਇਹਨੂੰ ਇੱਕ ਖਬਰ ਦਿੱਤੀ। ਖਬਰ ਕੀ ਸੀਗੀ? पवित्र आत्मा से उसको ये खबर हुई थी कि जब तक तू प्रभु के मसीह को न देख लेगा, तू मृत्यु को न देखेगा। ਉਹ ਜ਼ਿੰਦਗੀ ਮੁਬਾਰਕ ਆ ਜਿਹੜੀ ਉਹਦੇ ਮਸੀਹ ਨੂੰ ਵੇਖ ਕੇ ਫਿਰ ਇਸ ਜਹਾਨ ਤੋਂ ਕੂਚ ਕਰਦੀ ਹੈ। ਔਰ ਇਹਦੇ ਲਈ ਇਹ ਮੁਬਾਰਕ ਗੱਲ ਸੀ, ਤੂੰ ਉਦੋਂ ਕੂਚ ਕਰੇਗਾ ਜਦੋਂ ਤੂੰ ਉਹਦੇ ਮਸੀਹ ਨੂੰ ਵੇਖ ਲਵੇਂਗਾ। ਸੋ ਆਓ ਅਸੀਂ ਵੀ ਅੱਜ ਇਹ ਫੈਸਲਾ ਲਈਏ, ਅਸੀਂ ਮਸੀਹ ਨੂੰ ਕੀ ਉਸ ਤਰੀਕੇ ਦੇ ਨਾਲ ਵੇਖਿਆ ਹੈ ਜਿਸ ਤਰੀਕੇ ਦੇ ਨਾਲ ਸਾਨੂੰ ਮਸੀਹ ਨੂੰ ਵੇਖਣ ਦੀ ਲੋੜ ਆ, ਜਾਂ ਕਿ ਸਿਰਫ ਅਸੀਂ ਮਸੀਹ ਦੇ ਨਾਮ ਨੂੰ ਹੀ ਇਸਤੇਮਾਲ ਕਰਦੇ ਹਾਂ? ਉਹਦੇ ਨਾਮ ਨੂੰ ਇਸਤੇਮਾਲ ਕਰਨਾ ਹੋਰ ਆ, ਉਹਦੇ ਨਾਮ ਦੀ ਅਹਿਮੀਅਤ ਨੂੰ ਸਮਝ ਕੇ ਉਹਦੇ ਵਿੱਚ ਚੱਲਣਾ ਹੋਰ ਆ। ਆਓ ਪ੍ਰਾਰਥਨਾ ਕਰਦੇ ਹਾਂ। ਪਿਆਰੇ ਖੁਦਾਵੰਦ ਖੁਦਾ, ਤੇਰੇ ਸ਼ੁਕਰਗੁਜ਼ਾਰ ਹਾਂ ਤੇਰੀ ਦਇਆ, ਤੇਰੀ ਮੁਹੱਬਤ ਦੇ ਵਾਸਤੇ, ਅੱਜ ਦੇ ਇਹਨਾਂ ਤੇਰੇ ਨੇਕ ਵਚਨਾਂ ਦੇ ਲਈ। ਪਿਆਰੇ ਪ੍ਰਭੂ, ਹਰੇਕ ਜ਼ਿੰਦਗੀ ਨੂੰ ਬਖਸ਼ ਕਿ ਉਹ ਤੇਰੇ ਇਸ ਬੰਦੇ ਵਾਂਗੂ ਧਰਮੀ ਹੋਣ ਔਰ ਭਗਤ ਹੋਣ ਪਿਆਰੇ ਪ੍ਰਭੂ। ਔਰ ਜੈਸਾ ਤੇਰਾ ਵਚਨ ਕਹਿੰਦਾ ਆ ਕਿ ਉਹ ਮੁਬਾਰਕ ਹੈ ਜਿਹੜਾ ਦਿਨ ਰਾਤ ਤੇਰੀ ਵਿਵਸਥਾ ਦੇ ਵਿੱਚ ਮਗਨ ਰਹਿੰਦਾ। ਖੁਦਾਵੰਦ ਖੁਦਾ, ਸੱਚਮੁੱਚ ਉਹੀ ਭਗਤ ਆ ਜਿਹੜਾ ਤੇਰੀ ਵਿਵਸਥਾ ਦੇ ਵਿੱਚ ਮਗਨ ਰਹਿਣਾ ਚਾਹੁੰਦਾ। ਸੋ ਜਿੰਨੇ ਵੀ ਲੋਕ ਸੁਣਨ, ਨਿਰਣੇ ਲੈਣ ਔਰ ਤੇਰੇ ਵਿੱਚ ਮਗਨ ਹੋ ਜਾਣ ਖੁਦਾਵੰਦ, ਤੇਰੇ ਭਗਤ ਬਣ ਜਾਣ। ਸਾਡੀ ਦੁਆ ਨੂੰ ਸੁਣੋ, ਕਬੂਲ ਕਰੋ, ਯਿਸੂ ਮਸੀਹ ਦੇ ਨਾਂ 'ਚ ਮੰਗਦੇ ਹਾਂ, ਆਮੀਨ। ਹੁਣ ਸਾਡੇ ਖੁਦਾਵੰਦ ਯਿਸੂ ਮਸੀਹ ਦਾ ਫਜ਼ਲ, ਖੁਦਾ ਬਾਪ ਦੀ ਮੁਹੱਬਤ, ਪਾਕ ਰੂਹ ਦੀ ਸੰਗਤ ਹੁਣ ਤੋਂ ਲੈ ਕੇ ਹਮੇਸ਼ਾ ਤੱਕ ਉਹਦੇ ਤਮਾਮ ਲੋਕਾਂ ਨਾਲ ਬਣੀ ਰਵੇ। ਆਮੀਨ।